ਤੇਰੇ ਪਤੀ ਤੇ ਪੋਕਸੋ ਐਕਟ ਲਾ ਦੂੰਗਾ, ਮੈਂ ਕੁੜੀ ਮ- ਬੁਲਾਉਂਗਾ। ਅੱਜ ਕੱਲ ਕੋਈ ਮੈਡੀਕਲ ਨਹੀਂ ਚੱਲਦਾ, ਕੁਛ ਨਹੀਂ ਚੱਲਦਾ, ਸਿਰਫ ਬਿਆਨ ਚੱਲਦੇ ਨੇ ਕਿ ਇਹ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਚੱਕ ਰਿਹਾ। ਪੰਦਰਾਂ ਬੰਦਿਆਂ ਨੂੰ ਮੇਰੇ ਬੰਦੇ ਦੇ ਪਿੱਛੇ ਲਾ ਦਿੱਤਾ। ਇਹੋ ਜਿਹਾ ਕਿਹੜਾ ਕ੍ਰਾਈਮ ਕਰ ਦਿੱਤਾ ਸੀ?
ਚੱਕ ਕੇ ਲੈ ਗਏ ਸੀ ਕੱਲ?
ਚੱਕ ਕੇ ਲੈ ਗਏ ਸੀ। ਸਾਨੂੰ ਦੋ ਮਹੀਨੇ ਤੋਂ ਲਗਾਤਾਰ ਫੋਨ ਆ ਰਹੇ ਸੀ, ਤੁਸੀਂ ਕੰਪਰੋਮਾਈਜ਼ ਕਰ ਲਓ, ਨਹੀਂ ਤੇ ਤੁਹਾਡੇ ਵਾਸਤੇ ਬਹੁਤ ਬੁਰਾ ਹੋਏਗਾ। ਸਾਨੂੰ WhatsApp ਕਾਲਸ ਆ ਰਹੀਆਂ ਸੀ। ਤੁਹਾਨੂੰ ਪਤਾ ਅੱਜ ਕੱਲ WhatsApp ਕਾਲ ਤੇ ਤਾਂ ਕੋਈ ਏਦਾਂ ਰਿਕਾਰਡਿੰਗ ਦਾ, ਤਾਂ ਸਾਨੂੰ ਥੋੜੀ ਪਤਾ ਸੀ ਇਹ ਫਿਰ ਦੁਬਾਰਾ ਪਰਚਾ ਦਰਜ ਕਰਾ ਦੇਗਾ।
ਚੌਵੀ ਤਰੀਕ ਨੂੰ ਐਸਐਚਓ ਮੈਨੂੰ ਬੁਲਾਉਂਦਾ ਹੈ, ਚੌਵੀ ਤਰੀਕ ਨੂੰ ਧਮਕੀ ਦਿੰਦਾ ਵੀ ਤੂੰ ਤੇਰੇ ਤੇ ਪੋਸਕੋ ਐਕਟ ਪਾ ਦਾਂਗਾ, ਇਹ ਉਹ, ਤੇ ਪੱਚੀ ਤਰੀਕ ਨੂੰ ਪਰਚਾ ਦਰਜ ਹੋ ਜਾਂਦਾ ਹੈ ਹੈਬੋਵਾਲ ਥਾਣੇ। ਕੀ ਕਨੈਕਸ਼ਨ ਹੈ? ਬੈਚਮੇਟ ਹੈ ਐਸਐਚਓ ਇਹਨਾਂ ਦਾ। ਬੇਗੁਨਾਹ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਚਾਹੇ ਗੁਨਾਹਗਾਰ ਦਸ ਛੁੱਟ ਜਾਣ, ਇਹ ਕਾਨੂੰਨ ਕਹਿੰਦਾ। ਪਰ ਜਿਹੜਾ ਬਲੌਂਗੀ ਐਸਐਚਓ ਦਾ ਕਾਨੂੰਨ, ਕੁਲਵੰਤ ਸਿੰਘ ਦਾ ਕਾਨੂੰਨ, ਇਹ ਕਹਿੰਦਾ ਗੁਨਾਹਗਾਰ ਨੂੰ ਚਾਹੇ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਲੈ ਕੇ ਛੱਡ, ਜਿਹੜਾ ਬੇਗੁਨਾਹ ਨੂੰ ਅੰਦਰ ਦੇਣਾ, ਚਾਹੇ ਬੇਲੇਬਲ ਅਫੈਂਸ ਹੈ।
ਤੁਸੀਂ ਤੁਸੀਂ ਰਿਸ਼ਵਤ ਦੇ ਇਲਜ਼ਾਮ ਲਾ ਰਹੇ ਹੋ ਸਿੱਧੇ ਤੌਰ ਤੇ, ਪ੍ਰੂਫ ਹੈਗਾ ਤੁਹਾਡੇ ਕੋਲ?
ਇਹ ਇਲਜ਼ਾਮ ਥੋੜੀ ਹੈ ਸਰ, ਇਲਜ਼ਾਮ ਥੋੜੀ। ਤੁਸੀਂ ਅਖਬਾਰਾਂ ਦੀ ਕਟਿੰਗਾਂ ਪੜ੍ਹੋ, ਦੀਵਾਲੀ ਵਾਲੇ ਦਿਨ ਕਿੱਡੀ ਬੜੀ ਅਖਬਾਰ ਦੀ ਇਮੀਗ੍ਰੇਸ਼ਨ ਦੀ ਕਟਿੰਗ ਆਈ ਹੈ।
ਮੰਗ ਕੀ ਕਰਦੇ ਹੋ, ਜੇਕਰ ਇਸ ਮਾਮਲੇ ਦੇ ਵਿੱਚ ਅੱਗੇ ਕਾਰਵਾਈ ਨਹੀਂ ਵੱਧਦੀ ਤਾਂ ਆਖਰੀ ਰਾਹ ਕੀ ਬਚਦਾ ਤੁਹਾਨੂੰ?
ਅਸੀਂ ਸਾਰਾ ਪੰਜਾਬ ਜਾਮ ਕਰਾਂਗੇ, ਅਸੀਂ ਪ੍ਰੋਟੈਸਟ ਕਰਾਂਗੇ। ਔਰ ਆਪਣਾ ਕਿਆ ਕਹਿੰਦੇ, ਜੋ ਲੁਧਿਆਣਾ ਪੁਲਿਸ ਆਈ ਸੀ ਉਹਨਾਂ ਨੂੰ ਵੀ ਪੂਰਾ ਵੈਰੀਫਾਈ ਕਰਨਾ ਚਾਹੀਦਾ ਸੀ। ਔਰ ਬਲੌਂਗੀ ਐਸਐਚਓ ਤੋਂ ਸਾਨੂੰ ਸ਼ਰੇਆਮ ਥ੍ਰੈਟ ਦੇ ਹੀ ਰਿਹਾ ਸੀ, ਜਿਹਨੇ ਬੁਲਾ ਕੇ ਮੈਨੂੰ ਸ਼ਰੇਆਮ ਬੁਲਾ ਕੇ, ਮੇਰੇ ਨਾਲ ਲੇਡੀਜ਼ਾਂ ਬੈਠੀਆਂ ਸੀ, ਇਹਨਾਂ ਦੇ ਸਾਹਮਣੇ ਕਿਹਾ, ਕਹਿੰਦੇ ਮੈਂ ਇਹਦੇ ਪਤੀ ਤੇ ਪੋਕਸੋ ਐਕਟ ਦਾ ਪਰਚਾ ਦਰਜ ਕਰ ਦੂੰਗਾ, ਮੇਰੇ ਕੋਲ ਲੇਡੀਜ਼ ਦਾ ਸਬੂਤ ਆ ਮੇਰੇ ਕੋਲ। ਜਿਹੜਾ ਬੰਦਾ ਕਹਿ ਰਿਹਾ ਮੈਂ ਪੋਕਸੋ ਐਕਟ ਲਾ ਦੂੰਗਾ, ਮੈਂ ਰੇਪ ਦਾ ਪਰਚਾ ਦਰਜ ਕਰ ਦੂੰਗਾ, ਜਿਹੜਾ ਸਰਪੰਚ ਦੇ ਨਾਲ ਪੰਚ ਦੇ ਨਾਲ ਮਿਲ ਕੇ ਵੀਹ ਵੀਹ ਰੁਪਏ ਦੇ, ਤੀਹ ਤੀਹ ਰੁਪਏ ਦੇ ਡੇਲੀ ਦੀ ਰਿਸ਼ਵਤ ਖਾ ਰਿਹਾ, ਉਹ ਕੋਈ ਇਨਸਾਨ ਹੈ?
ਤੁਹਾਨੂੰ ਲੱਗਦਾ ਵੀ ਹੁਣ ਇਹਨਾਂ ਦੇ ਲਿੰਕ ਜਿਹੜੇ ਨੇ ਪਾਸਟਰ ਬਜਿੰਦਰ ਨਾਲ ਮਿਲਦੇ ਨੇ ਸਿੱਧੇ?
ਆਫ ਕੋਰਸ ਮਿਲਦੇ ਨੇ ਸਰ। ਪਹਿਲਾਂ ਵੀ ਐਸਐਚਓ ਛੇ ਮਹੀਨੇ ਰਹਿ ਕੇ ਗਿਆ, ਉਸ ਤੋਂ ਬਾਅਦ ਇਹਦੀ ਬਦਲੀ ਹੋ ਗਈ। ਹੁਣ ਫੇਰ ਦੁਬਾਰਾ ਇਹਨੇ ਸਪੈਸ਼ਲ ਬਲੌਂਗੀ ਆਇਆ ਕਿ ਇਹਨਾਂ ਦੇ ਕੰਮ ਰੋਕੇ ਜਾਣ। ਇਹਦੇ ਮਨ ਦੀ ਕੀ ਮਨਸ਼ਾ ਅਸੀਂ ਨਹੀਂ ਜਾਣਦੇ। ਇਹ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਤੰਗ ਪਰੇਸ਼ਾਨ ਕਰ ਸਕਦਾ।
ਬੀਤੀ ਰਾਤ ਬਲੌਂਗੀ ਥਾਣੇ ਦੇ ਬਾਹਰ ਕਾਫੀ ਜ਼ਿਆਦਾ ਹੰਗਾਮਾ ਦੇਖਣ ਨੂੰ ਮਿਲਿਆ। ਰੋਡ ਵੀ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤੀ ਗਈ ਤੇ ਪੁਲਿਸ ਦੇ ਉੱਪਰ ਇਹ ਇਲਜ਼ਾਮ ਲੱਗੇ ਕਿ ਉਸਨੇ ਕਿਸੇ ਵਿਅਕਤੀ ਨੂੰ ਜਿਹੜਾ ਆ ਨਜਾਇਜ਼ ਤੌਰ ਤੇ ਚੱਕਿਆ, ਤਾਂ ਚੱਕਿਆ ਵੀ ਉਸ ਨੂੰ ਜਿਸਨੇ ਕਿਤੇ ਨਾ ਕਿਤੇ ਪਾਸਟਰ ਬਜਿੰਦਰ ਨੂੰ ਸਲਾਖਾਂ ਦੇ ਹੇਠਾਂ ਭੇਜਿਆ। ਜੀ ਹਾਂ, ਬਿਲਕੁਲ ਅਸੀਂ ਉਸੇ ਔਰਤ ਦੀ ਗੱਲ ਕਰ ਰਹੇ ਹਾਂ ਜਿਸਨੇ ਸਾਲਾਂ ਤੱਕ ਇਹ ਲੜਾਈ ਲੜੀ, ਜਿਸ ਤੋਂ ਬਾਅਦ ਉਸ ਨੂੰ ਇਨਸਾਫ ਮਿਲਿਆ ਸੀ। ਤਾਂ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਉਹਨਾਂ ਦੇ ਪਤੀ ਨੂੰ ਨਜਾਇਜ਼ ਤੌਰ ਤੇ ਚੱਕਿਆ ਤੇ ਪਰਚਾ ਇਹ ਦਰਜ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਪਤੀ ਦੇ ਵੱਲੋਂ ਰੇਪ ਕੀਤਾ ਗਿਆ। ਸੋ ਬਿਲਕੁਲ ਡੀਐਸਪੀ ਦਫ਼ਤਰ ਪਹੁੰਚੇ ਹੋਏ ਨੇ, ਆਪਾਂ ਗੱਲਬਾਤ ਕਰਾਂਗੇ। ਮੈਡਮ, ਬੀਤੀ ਰਾਤ ਅਸੀਂ ਦੇਖਿਆ ਕਾਫੀ ਹੰਗਾਮਾ ਹੋਇਆ ਉੱਥੇ, ਥਾਣਾ ਵੀ ਜਿਹੜਾ ਸੀਗਾ ਜਾਮ ਕਰਤਾ, ਰੋਡ ਜਾਮ ਕਰਤੀ, ਕੀ ਮਾਮਲਾ ਸੀਗਾ ਪੂਰਾ?
ਮਾਮਲਾ ਇਹ ਸੀ ਸਰ, ਲੁਧਿਆਣੇ ਪਰਚਾ ਦਰਜ ਹੋਇਆ ਸੀ ਔਰ ਨਾ ਕੋਈ ਸਾਨੂੰ ਨੋਟਿਸ, ਨਾ ਕੋਈ ਸਾਨੂੰ ਸੰਮਨ, ਨਾ ਕੋਈ ਸਾਨੂੰ ਫੋਨ ਕਾਲ। ਉਹ ਸਿਰਫ ਸੰਮਨ ਦੇਣ ਵਾਸਤੇ ਆਈ ਸੀ ਲੁਧਿਆਣਾ ਪੁਲਿਸ। ਐਸਐਚਓ ਬਲੌਂਗੀ ਲਗਾਤਾਰ ਪੰਜ ਦਿਨ ਤੋਂ ਥ੍ਰੈਟ ਕਰ ਰਿਹਾ ਸੀ ਮੈਨੂੰ, ਕਹਿੰਦਾ ਮੈਂ ਤੇਰੇ ਤੇ ਪਤੀ ਪਤੀ ਤੇ ਪੋਕਸੋ ਐਕਟ ਲਾ ਦੂੰਗਾ। ਮੈਂ ਕਿਹਾ ਤੁਸੀਂ ਕਿੱਦਾਂ ਪੋਕਸੋ ਐਕਟ ਲਾ ਦੋਗੇ? ਕਹਿੰਦਾ ਮੈਂ ਕੁੜੀ ਬੁਲਾਉਂਗਾ। ਉਹਦੇ ਉਹਨੇ ਆਪਣੇ ਆਫਿਸ 'ਚ ਬੁਲਾ ਕੇ ਇਹ ਗੱਲ ਕਹੀ ਮੈਨੂੰ, ਮੇਰੇ ਕੋਲ ਲੇਡੀਜ਼ ਖੜੀਆਂ, ਸਾਰੀਆਂ ਬੈਠੀਆਂ ਸੀ ਉੱਥੇ, ਕਿ ਮੈਂ ਤੇਰੇ ਪਤੀ ਤੇ ਪੋਕਸੋ ਐਕਟ ਲਾ ਦੂੰਗਾ, ਮੈਂ ਕੁੜੀ ਮ- ਬੁਲਾਉਂਗਾ। ਅੱਜ ਕੱਲ ਕੋਈ ਮੈਡੀਕਲ ਨਹੀਂ ਚੱਲਦਾ, ਕੁਛ ਨਹੀਂ ਚੱਲਦਾ, ਸਿਰਫ ਬਿਆਨ ਚੱਲਦੇ ਨੇ ਕਿ ਇਹ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਚੱਕ ਰਿਹਾ। ਔਰ ਰਾਤੀ ਪੁਲਿਸ, ਅਹ, ਜਿਹੜੀ ਲੁਧਿਆਣਾ ਪੁਲਿਸ ਹੈ, ਉਹ ਸਿਰਫ ਸੰਮਨ ਦੇਣ ਆਈ ਸੀ, ਸੰਮਨ ਨੋਟ ਕਰਾਉਣ ਆਈ ਸੀ। ਔਰ ਐਸਐਚਓ ਨੇ ਨਾਲ ਹੋ ਕੇ ਆਪਣੇ ਬਲੌਂਗੀ ਥਾਣੇ ਦੇ ਪੰਦਰਾਂ ਬੰਦਿਆਂ ਨੂੰ ਮੇਰੇ ਬੰਦੇ ਦੇ ਪਿੱਛੇ ਲਾ ਦਿੱਤਾ। ਇਹੋ ਜਿਹਾ ਕਿਹੜਾ ਕ੍ਰਾਈਮ ਕਰ ਦਿੱਤਾ ਸੀ?
ਚੱਕ ਕੇ ਲੈ ਗਏ ਸੀ ਕੱਲ?
ਚੱਕ ਕੇ ਲੈ ਗਏ ਸੀ ਔਰ ਅਸੀਂ ਪ੍ਰੋਟੈਸਟ ਕੀਤਾ ਔਰ ਲੁਧਿਆਣੇ ਵੀ ਸਾਡੇ ਵਾਲਮੀਕ ਸਮਾਜ ਨੇ ਪ੍ਰੋਟੈਸਟ ਕੀਤਾ। ਜਿਸ ਤਰ੍ਹਾਂ ਲੈ ਕੇ ਗਏ ਸੀ ਬਰੰਗ, ਉਸੇ ਤਰ੍ਹਾਂ ਵਾਪਸ ਲੈ ਕੇ ਆਏ।
ਨਹੀਂ, ਕੇਸ ਕਿਹੜਾ ਦਰਜ ਕੀਤਾ ਸੀ ਉਹਨਾਂ ਨੇ? ਕਿਹੜੇ ਕਿਹੜੇ ਕੇਸ ਨੂੰ ਲੈ ਕੇ ਸੰਮਣ ਦੇਣਾ ਸੀ?
ਜਦੋਂ ਮੈਂ ਬਲੌਂਗੀ ਥਾਣੇ ਪਹੁੰਚੀ ਸੀ, ਮੈਂ ਮੁੰਸ਼ੀ ਸਰ ਨੂੰ ਪੁੱਛਿਆ, ਮੈਂ ਕਿਹਾ ਕਿਹੜਾ ਕੇਸ, ਮੈਨੂੰ ਵੀ ਦੱਸੋ। ਕਹਿੰਦੇ ਤੁਹਾਡੇ ਪਤੀ ਨੇ ਸਰਕਾਰੀ ਮੋਹਰਾਂ ਦਾ ਮਿਸਯੂਜ਼ ਕੀਤਾ। ਮੈਂ ਕਿਹਾ ਸਰਕਾਰੀ ਮੋਹਰਾਂ ਦਾ ਮਿਸਯੂਜ਼? ਸਾਡੇ ਕੋਲ ਤਾਂ ਇਹੋ ਜਿਹੀ ਕੋਈ ਮੋਹਰ ਹੀ ਨਹੀਂ ਹੈਗੀ ਜਿਹੜਾ ਅਸੀਂ ਸਰਕਾਰੀ ਮੋਹਰਾਂ ਦਾ ਮਿਸਯੂਜ਼ ਕਰਾਂਗੇ। ਫਿਰ ਬਾਅਦ ਚ ਉਹਨਾਂ ਨੇ ਮੈਨੂੰ ਐਫ ਆਈ ਆਰ ਦਿਖਾਈ। ਉਹਦੇ ਵਿੱਚ ਨਾ ਮੇਰੇ ਹਸਬੈਂਡ ਦਾ ਨਾਮ ਹੈ, ਨਾ ਨਾ ਐਡਰੈਸ ਹੈ, ਨਾ ਕੋਈ ਮੋਬਾਈਲ ਨੰਬਰ ਹੈ। ਬਸ ਰੋਕੀ ਲਿਖ ਕੇ, ਬਲੌਂਗੀ ਲਿਖ ਕੇ ਨਾਮਜ਼ਦ ਕਰਤਾ, ਕਿਸੇ ਅਦਰ ਪਰਚੇ ਵਿੱਚ ਨਾਮਜ਼ਦ ਕਰਤਾ। ਨਾ ਅਸੀਂ ਉਹਨਾਂ ਬੰਦਿਆਂ ਨੂੰ ਜਾਣਦੇ ਹਾਂ, ਨਾ ਸਾਡੀ ਕੋਈ ਜਾਣਕਾਰੀ ਹੈ।
ਤੇ ਰੇਪ ਕੇਸ ਪਾਉਣ ਦੀ ਕੋਸ਼ਿਸ਼ ਵੀ ਕੀਤੀ ਕਹਿ ਰਹੇ ਸੀ?
ਰੇਪ ਕੇਸ ਪਹਿਲੇ ਚੱਲ ਰਹੇ ਨੇ, ਸੱਤ ਸੱਤ ਪਰਚੇ ਰੇਪ ਕੇਸ ਦੇ ਹੋ ਚੁੱਕੇ ਨੇ, ਜਿਨ੍ਹਾਂ 'ਚ ਸਾਨੂੰ ਕਲੀਨ ਚਿੱਟ ਮਿਲ ਗਈ ਹੈ ਔਰ ਚੰਡੀਗੜ੍ਹ ਇੱਕ ਫੈਸਲੇ ਤੇ ਹੈ।
ਤੁਹਾਨੂੰ ਕੀ ਲੱਗਦਾ, ਜਿਸ ਤਰੀਕੇ ਨਾਲ ਤੁਸੀਂ poster bajinder ਦੇ ਖਿਲਾਫ ਲੰਮੇ ਸਮੇਂ ਤੱਕ ਲੜਾਈ ਲੜੀ ਹੈ, ਜੇਲ੍ਹ ਦੀ ਸਲਾਖਾਂ ਦੇ ਵਿੱਚ, ਉਸ ਦਾ ਨਤੀਜਾ ਭੁਗਤਣਾ ਪੈ ਰਿਹਾ, ਕਿਤੇ ਕਨੈਕਸ਼ਨ ਨਜ਼ਰ ਆ ਰਿਹਾ ਉਸ ਕੇਸ ਦੇ ਨਾਲ?
ਕਨੈਕਸ਼ਨ ਨਹੀਂ, ਕਨੈਕਸ਼ਨ ਹੈਗਾ ਹੀ ਹੈ ਸੌ ਪਰਸੈਂਟ। ਸਾਨੂੰ ਦੋ ਮਹੀਨੇ ਤੋਂ ਲਗਾਤਾਰ ਫੋਨ ਆ ਰਹੇ ਸੀ, ਤੁਸੀਂ ਕੰਪਰੋਮਾਈਜ਼ ਕਰ ਲਓ, ਨਹੀਂ ਤੇ ਤੁਹਾਡੇ ਵਾਸਤੇ ਬਹੁਤ ਬੁਰਾ ਹੋਏਗਾ। ਸਾਨੂੰ WhatsApp ਕਾਲਸ ਆ ਰਹੀਆਂ ਸੀ। ਤੁਹਾਨੂੰ ਪਤਾ ਅੱਜ ਕੱਲ WhatsApp ਕਾਲ ਤੇ ਤਾਂ ਕੋਈ ਏਦਾਂ ਰਿਕਾਰਡਿੰਗ ਦਾ, ਤਾਂ ਸਾਨੂੰ ਥੋੜੀ ਪਤਾ ਸੀ ਇਹ ਫਿਰ ਦੁਬਾਰਾ ਪਰਚਾ ਦਰਜ ਕਰਾ ਦੇਗਾ। ਜਦੋਂ ਇਹਨੂੰ ਅਹ, ਸਲਾਖਾਂ ਦੇ ਪਿੱਛੇ ਗਿਆ ਸੀ, ਇਹਨੇ ਇੱਕ ਮਹੀਨੇ ਬਾਅਦ ਮੰਡੀ 'ਚ ਸਾਡੇ ਤੇ ਗੈਂਗਰੇਪ ਦਾ ਪਰਚਾ ਦਰਜ ਕਰਾਤਾ, ਜਦ ਕਿ ਅਸੀਂ ਕਦੀ ਜ਼ਿੰਦਗੀ 'ਚ ਹਿਮਾਚਲ ਹਾਂਜੀ ਹਾਂਜੀ, ਕਦੀ ਅਸੀਂ ਜ਼ਿੰਦਗੀ 'ਚ ਹਿਮਾਚਲ ਨਹੀਂ ਗਏ।
ਹਿਮਾਚਲ ਮੰਡੀ ਦੇ ਵਿੱਚ?
ਪਰਚਾ ਤਾਂ ਦਰਜ ਹੋਇਆ ਹੀ ਹੋਇਆ। ਦੇਖੋ, ਸਾਡੇ ਅਧਿਕਾਰਾਂ ਦਾ ਮਿਸਯੂਜ਼ ਕੀਤਾ ਗਿਆ, ਸਾਡੀਆਂ ਬੇਲਾਂ ਵੀ ਲੱਗ ਗਈਆਂ, ਸਾਨੂੰ ਪਤਾ ਹੀ ਨਹੀਂ। ਬੇਲਾਂ ਡਿਸਮਿਸ ਵੀ ਹੋ ਗਏ, ਸਾਨੂੰ ਪਤਾ ਹੀ ਨਹੀਂ। ਉਹ ਤਾਂ ਜਦੋਂ ਹਿਮਾਚਲ police ਸਾਨੂੰ ਅਰੈਸਟ ਕਰਨ ਆਈ, ਉਸ ਟਾਈਮ ਅਮਨਦੀਪ ਕੰਬੋਜ ਐਸਐਚਓ ਸੀ। ਕਹਿੰਦੇ ਨਹੀਂ, ਤੁਸੀਂ ਬੰਦਿਆਂ ਨੂੰ ਹੱਥ ਨਹੀਂ ਲਾ ਸਕਦੇ, ਅਸੀਂ ਇੱਦਾਂ ਬੰਦੇ ਜਾਣ ਨਹੀਂ ਦਿੰਦੇ। ਕੀ ਇਹ ਐਸਐਚਓ ਕਹਿ ਨਹੀਂ ਸਕਦਾ ਸੀ ਕਿ ਅਸੀਂ ਬੰਦਿਆਂ ਨੂੰ ਅਰੈਸਟ ਨਹੀਂ ਕਰਨ ਦੇਣੇ, ਸਾਨੂੰ ਪਹਿਲਾਂ ਪੂਰਾ ਵੈਰੀਫਾਈ ਕਰਾਓ?
ਨਹੀਂ, ਹੋਰ ਕਿੰਨੇ ਪਰਚੇ ਪਏ ਆ ਤੁਹਾਡੇ ਤੇ?
ਸਾਡੇ ਤੇ ਟੋਟਲ ਸਰ ਘੱਟੋ ਘੱਟ ਦਸ ਪਰਚੇ, ਦਸ ਪਰਚੇ ਹੋ ਗਏ, ਜਿਨ੍ਹਾਂ ਚੋਂ ਸਾਨੂੰ ਕਈਆਂ 'ਚ ਕਲੀਨ ਚਿੱਟ ਮਿਲ ਚੁੱਕੀ ਹੈ, ਕਈ ਮਾਨਯੋਗ ਅਦਾਲਤਾਂ ਵਿੱਚ ਚੱਲ ਰਹੇ ਨੇ।
ਤੇ ਬੀਤੀ ਰਾਤ ਜਿਸ ਤਰੀਕੇ ਦੇ ਨਾਲ ਭਾਜੀ ਤੁਹਾਨੂੰ police ਚੱਕਣ ਆਈ ਸੀਗੀ, ਤੇ ਉਸ ਔਰਤ ਦਾ ਪਤਾ ਲੱਗਿਆ ਜਿਸ ਦੇ ਵੱਲੋਂ ਕੰਪਲੇਂਟ ਦਿੱਤੀ ਗਈ ਸੀ ਜਾਂ ਫਿਰ ਜੋ ਕੁਝ ਵੀ ਸੀਗਾ?
ਇਹ ਔਰਤ ਵੱਲੋਂ ਨਹੀਂ ਸੀ ਜੀ, ਇਹ ਬੰਦੇ ਵੱਲੋਂ ਸੀ। ਇਹ ਜਿਹੜਾ ਜਿਹੜਾ ਪਰਚਾ ਹੋਇਆ, ਇਹ ਇਹਨਾਂ ਨੇ ਕਿਹਾ ਜੀ ਪੰਜ ਹਜ਼ਾਰ ਰੁਪਏ ਸਾਡੇ ਤੋਂ ਮੰਗਿਆ ਇਸਨੇ।
ਮੰਗਿਆ।
ਤੇ ਪੰਜ ਹਜ਼ਾਰ ਰੁਪਏ ਜਦੋਂ ਮੰਗਣ ਦੀ ਗੱਲ ਕੀਤੀ ਤੇ ਉਹ ਕਿਸੇ ਹੋਰ ਦੇ ਅਕਾਊਂਟ ਦੇ ਵਿੱਚ ਪਾ ਕੇ ਪੂਰਾ ਮਤਲਬ ਫੇਕ ਡਾਕੂਮੈਂਟਰੀ ਬਣਾਈ ਹੋਈ ਸੀ। ਚੌਵੀ ਤਰੀਕ ਨੂੰ ਐਸਐਚਓ ਮੈਨੂੰ ਬੁਲਾਉਂਦਾ ਹੈ, ਚੌਵੀ ਤਰੀਕ ਨੂੰ ਧਮਕੀ ਦਿੰਦਾ ਵੀ ਤੂੰ ਤੇਰੇ ਤੇ ਪੋਸਕੋ ਐਕਟ ਪਾ ਦਾਂਗਾ, ਇਹ ਉਹ, ਤੇ ਪੱਚੀ ਤਰੀਕ ਨੂੰ ਪਰਚਾ ਦਰਜ ਹੋ ਜਾਂਦਾ ਹੈ ਹੈਬੋਵਾਲ ਥਾਣੇ। ਕੀ ਕਨੈਕਸ਼ਨ ਹੈ? ਬੈਚਮੇਟ ਹੈ ਐਸਐਚਓ ਇਹਨਾਂ ਦਾ ਜਾਂ ਫਿਰ ਇਹਨਾਂ ਦੀ ਜਾਣਕਾਰੀ ਹੈ? ਇੱਕ ਮਹੀਨੇ ਪਹਿਲਾਂ ਮੈਨੂੰ ਫੋਨ ਆਂਦਾ ਵੀ ਤੂੰ ਤੂੰ ਆਪਣੇ ਘਰੇ ਉਹਨਾਂ ਨੂੰ ਰੱਖਿਆ ਹੋਇਆ ਜਾਂ ਕੋਈ ਸਮਥਿੰਗ ਇਦਾਂ ਦੀ, ਮਤਲਬ ਕਨੈਕਸ਼ਨ ਹੈ। ਕੋਈ ਗੱਲ ਨਹੀਂ, ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ ਕਿਤੇ ਨਾ ਕਿਤੇ। ਮੈਂ ਤਾਂ ਕਹਿੰਦਾ ਐਸਐਚਓ ਦੀ ਕਾਲ ਡਿਟੇਲ ਵੀ ਕਢਾਈ ਜਾਵੇ ਵੀ ਕਿਤੇ ਨਾ ਕਿਤੇ ਦੇਖੋ ਧੱਕਾ। ਕਾਨੂੰਨ ਕੀ ਕਹਿੰਦਾ? ਕਹਿੰਦਾ ਵੀ ਬੇਗੁਨਾਹ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਬੇਗੁਨਾਹ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਚਾਹੇ ਗੁਨਾਹਗਾਰ ਦਸ ਛੁੱਟ ਜਾਣ।
ਸਜ਼ਾ ਨਹੀਂ ਹੋਣੀ ਚਾਹੀਦੀ।
ਇਸ ਇਹ ਕਾਨੂੰਨ ਕਹਿੰਦਾ। ਪਰ ਜਿਹੜਾ ਬਲੌਂਗੀ ਐਸਐਚਓ ਦਾ ਕਾਨੂੰਨ, ਕੁਲਵੰਤ ਸਿੰਘ ਦਾ ਕਾਨੂੰਨ, ਇਹ ਕਹਿੰਦਾ ਕਹਿੰਦਾ ਗੁਨਾਹਗਾਰ ਨੂੰ ਚਾਹੇ ਮੈਂ ਪੰਜਾਹ ਪੰਜਾਹ ਹਜ਼ਾਰ ਲੈ ਕੇ, ਲੱਖ ਲੱਖ ਲੈ ਕੇ ਛੱਡਦਾ, ਗੁਨਾਹਗਾਰ ਨੂੰ ਚਾਹੇ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਲੈ ਕੇ ਛੱਡ ਦੋ, ਜਿਹੜਾ ਬੇਗੁਨਾਹ ਨੂੰ ਅੰਦਰ ਦੇਣਾ, ਚਾਹੇ ਬੇਲੇਬਲ ਅਫੈਂਸ ਹੈ।
ਤੁਸੀਂ ਤੁਸੀਂ ਰਿਸ਼ਵਤ ਦੇ ਇਲਜ਼ਾਮ ਲਾ ਰਹੇ ਹੋ ਸਿੱਧੇ ਤੌਰ ਤੇ, ਪ੍ਰੂਫ ਹੈਗਾ ਤੁਹਾਡੇ ਕੋਲ?
ਇਹ ਇਲਜ਼ਾਮ ਥੋੜੀ ਹੈ ਸਰ, ਇਲਜ਼ਾਮ ਥੋੜੀ। ਤੁਸੀਂ ਅਖਬਾਰਾਂ ਦੀ ਕਟਿੰਗਾਂ ਪੜ੍ਹੋ, ਦੀਵਾਲੀ ਵਾਲੇ ਦਿਨ ਕਿੱਡੀ ਬੜੀ ਅਖਬਾਰ ਦੀ ਇਮੀਗ੍ਰੇਸ਼ਨ ਦੀ ਕਟਿੰਗ ਆਈ ਹੈ ਤੇ ਬਕਾਇਦਾ ਰਿਕਾਰਡਿੰਗ ਆ ਉਹਨਾਂ ਦੀ। ਮੈਂ ਇਲਜ਼ਾਮ ਥੋੜੀ ਲਾ ਰਿਹਾ, ਪੂਰੀ ਬਲੌਂਗੀ ਨੂੰ ਪਤਾ ਸ਼ਰੇਆਮ ਜੂਆ ਚੱਲ ਰਿਹਾ। ਥਾਣਾ ਥਾਣਾ ਠੇਕਾ, ਜੂਆ, ਤਿੰਨੇ ਚੀਜ਼ਾਂ ਇਕੱਠੀਆਂ ਹੈ।
ਪ੍ਰੂਫ ਹੈਗਾ ਤੁਹਾਡੇ ਕੋਲ?
ਵੀਡੀਓਜ਼ ਹੈ, ਦੇਖ ਲਓ ਜਾ ਕੇ ਤੁਸੀਂ, ਬਲੌਂਗੀ 'ਚ ਸ਼ਰੇਆਮ ਸਟ੍ਰਾਈਕਰ ਚੱਲ ਰਿਹਾ।
ਸ਼ਾਮ ਨੂੰ ਆ ਜਾਓ।
ਆਜੋ ਸ਼ਾਮ ਨੂੰ।
ਤੇ ਤੁਸੀਂ ਅੱਜ ਮੈਡਮ ਡੀਐਸਪੀ ਦਫ਼ਤਰ ਵਿਖੇ ਪਹੁੰਚੇ ਹੋ, ਅੱਜ ਕੀ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ?
ਅ, ਉੱਥੇ ਸਾਨੂੰ ਜਿਹੜਾ ਕੁਲਵੰਤ ਐਸਐਚਓ ਹੈ, ਉੱਥੇ ਮਤਲਬ ਕਿ ਹੋਰ ਲੇਡੀਜ਼ਾਂ ਪੇਸ਼ ਕਰਕੇ ਉਹਨੇ ਸਾਨੂੰ ਜਾਤੀ ਸੂਚਕ ਸ਼ਬਦ ਬੁਲਵਾਏ। WhatsApp ਤੇ ਮੈਸੇਜ ਆਏ ਸਾਰੇ, ਜਿਹੜੇ ਅਸੀਂ ਡੀਐਸਪੀ ਸਰ ਨੂੰ ਦੇ ਦਿੱਤੇ ਆ। ਹੁਣ ਦੋ ਘੰਟੇ ਤੱਕ ਪਰਚਾ ਦਰਜ ਹੋ ਜਾਏਗਾ, ਫਿਰ ਅਸੀਂ ਤੁਹਾਨੂੰ ਐਫ ਆਈ ਆਰ the copy ਦੇ ਦਾਂਗੇ।
ਤੇ ਮੰਗ ਕੀ ਕਰਦੇ ਹੋ, ਜੇਕਰ ਇਸ ਮਾਮਲੇ ਦੇ ਵਿੱਚ ਅੱਗੇ ਕਾਰਵਾਈ ਨਹੀਂ ਵੱਧਦੀ ਤਾਂ ਆਖਰੀ ਰਾਹ ਕੀ ਬਚਦਾ ਤੁਹਾਡੇ ਕੋਲ?
ਅਸੀਂ ਪ੍ਰੋਟੈਸਟ ਕਰਾਂਗੇ, ਅਸੀਂ ਸਾਰਾ ਪੰਜਾਬ ਜਾਮ ਕਰਾਂਗੇ, ਅਸੀਂ ਪ੍ਰੋਟੈਸਟ ਕਰਾਂਗੇ। ਔਰ ਆਪਣਾ ਕਿਆ ਕਹਿੰਦੇ, ਜੋ ਲੁਧਿਆਣਾ ਪੁਲਿਸ ਆਈ ਸੀ, ਉਹਨਾਂ ਨੂੰ ਵੀ ਪੂਰਾ ਵੈਰੀਫਾਈ ਕਰਨਾ ਚਾਹੀਦਾ ਸੀ। ਔਰ ਬਲੌਂਗੀ ਐਸਐਚਓ ਤੋਂ ਸਾਨੂੰ ਸ਼ਰੇਆਮ ਥ੍ਰੈਟ ਦੇ ਹੀ ਰਿਹਾ ਸੀ। ਮੈਂ ਚਾਹੁੰਦੀ ਬਲੌਂਗੀ ਐਸਐਚਓ ਸਸਪੈਂਡ ਹੋਣਾ ਚਾਹੀਦਾ ਔਰ ਇੱਥੇ ਬਲੌਂਗੀ 'ਚ ਔਰ ਇਹ ਪੂਰੇ Mohali 'ਚ ਦਿਖਣਾ ਹੀ ਨਹੀਂ ਚਾਹੀਦਾ, ਕਿਉਂਕਿ ਇੱਥੇ ਇੰਨੀ ਨਜਾਇਜ਼ ਕਰ ਰਿਹਾ। ਇਹ ਗਰੀਬਾਂ ਨਾਲ ਕਿੰਨੀ ਮਾਰ ਕਰਦਾ ਹੋਊਗਾ, ਕੀ ਪਤਾ, ਰੱਬ ਹੀ ਜਾਣਦਾ। ਜਿਹਨੇ ਬੁਲਾ ਕੇ ਮੈਨੂੰ ਸ਼ਰੇਆਮ ਬੁਲਾ ਕੇ, ਮੇਰੇ ਨਾਲ ਲੇਡੀਜ਼ਾਂ ਬੈਠੀਆਂ ਸੀ, ਇਹਨਾਂ ਦੇ ਸਾਹਮਣੇ ਕਿਹਾ, ਕਹਿੰਦੇ ਮੈਂ ਇਹਦੇ ਪਤੀ ਤੇ ਪੋਕਸੋ ਐਕਟ ਦਾ ਪਰਚਾ ਦਰਜ ਕਰ ਦੂੰਗਾ, ਮੇਰੇ ਕੋਲ ਲੇਡੀਜ਼ ਦਾ ਸਬੂਤ ਆ ਮੇਰੇ ਕੋਲ।
ਧਮਕੀ ਦਿੰਦੇ ਸਿੱਧਾ ਤਾਂ।
ਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਬਹੁਤ ਸਾਰੇ ਪਰਚੇ ਜਿਹੜੇ ਨੇ ਰੇਪ ਦੇ ਦਰਜ ਕੀਤੇ ਗਏ ਨੇ ਤੁਹਾਡੇ ਤੇ ਪਹਿਲਾਂ, ਮਤਲਬ ਛਾਣਬੀਣ ਤਾਂ ਹੁੰਦੀ ਹੋਏਗੀ ਤੇ ਉਸ ਦੇ ਵਿੱਚ ਉਸ ਕੁੜੀ ਦਾ ਐਡਰੈਸ ਮਿਲਿਆ ਕਿਸੇ ਦਾ ਜਿਹਨੇ ਪਰਚਾ ਦਰਜ ਕਰਵਾਇਆ ਹੋਵੇ?
ਬਾਅਦ ਵਿੱਚ ਪੁਲਿਸ ਕਹਿੰਦੀ ਐਡਰੈਸ ਜਾਲੀ ਹੈ, ਕੁੜੀ ਉੱਥੇ ਰਹਿ ਨਹੀਂ ਰਹੀ, ਐਡਰੈਸ ਜਾਲੀ ਹੈ। ਪਰਚਾ ਦਰਜ ਹੁੰਦਾ, ਸਾਨੂੰ ਉਦੋਂ ਪਤਾ ਲੱਗਦਾ ਜਦੋਂ ਪੁਲਿਸ ਅਰੈਸਟ ਕਰਨ ਆਉਂਦੀ ਹੈ। ਉਹ ਤਾਂ ਅਸੀਂ ਥੈਂਕਫੁਲ ਆ ਆਪਣੇ ਵਕੀਲਾਂ ਦਾ ਜਾਂ ਮੈਂ ਆਪਣੇ ਹਸਬੈਂਡ ਦਾ ਥੈਂਕਫੁਲ ਆ, ਕਿਉਂਕਿ ਮੇਰੇ ਹਸਬੈਂਡ ਵੀ law ਇੰਟਰਨ ਨੇ, ਸਾਨੂੰ ਨੌਲੇਜ ਹੈ। ਜੇ ਸਾਨੂੰ ਨੌਲੇਜ ਨਾ ਹੋਵੇ ਤਾਂ ਸਾਨੂੰ ਤਾਂ ਪੁਲਿਸ ਥਾਣੇ ਉੱਤੇ ਜੇਲ੍ਹਾਂ ਵਿੱਚ ਬੰਦ ਕਰ ਦੇਵੇ ਕਿ ਇਹਨਾਂ ਨੂੰ ਕਿਹੜੀ ਨੌਲੇਜ ਹੈ, ਤਾਂ ਬੇਵਕੂਫ ਨੇ। ਜਿਹੜਾ ਬਲੌਂਗੀ ਐਸਐਚਓ ਹੈ, ਮੈਂ ਤਾਂ ਕਹਿੰਦੀ ਉਹਦੇ ਸਰਟੀਫਿਕੇਟਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਉਹਨੂੰ law ਦਾ ਕੁਛ ਨਹੀਂ ਪਤਾ। ਜਿੰਨਾ ਕੁ ਉਹਨੂੰ law ਦਾ ਪਤਾ ਨਾ, ਉਹਦੇ ਨਾਲੋਂ ਦੋ ਗੁਣਾ law ਦਾ ਮੈਨੂੰ ਪਤਾ। ਜਿਹੜਾ ਬੰਦਾ ਕਹਿ ਰਿਹਾ ਮੈਂ ਪੋਕਸੋ ਐਕਟ ਲਾ ਦੂੰਗਾ, ਮੈਂ ਰੇਪ ਦਾ ਪਰਚਾ ਦਰਜ ਕਰ ਦੂੰਗਾ, ਜਿਹੜਾ ਸਰਪੰਚ ਦੇ ਨਾਲ, ਪੰਚ ਦੇ ਨਾਲ ਮਿਲ ਕੇ ਵੀਹ ਵੀਹ ਰੁਪਏ ਦੇ, ਤੀਹ ਤੀਹ ਰੁਪਏ ਦੇ ਡੇਲੀ ਦੀ ਰਿਸ਼ਵਤ ਖਾ ਰਿਹਾ, ਉਹ ਕੋਈ ਇਨਸਾਨ ਹੈ? ਉਹ ਕੋਈ ਇਨਸਾਨ ਹੈ? ਤੁਸੀਂ ਦੱਸੋ ਮੈਨੂੰ।
ਤੁਹਾਨੂੰ ਲੱਗਦਾ ਵੀ ਹੁਣ ਇਹਨਾਂ ਦੇ ਲਿੰਕ ਜਿਹੜੇ ਨੇ ਪਾਸਟਰ ਬਜਿੰਦਰ ਨਾਲ ਮਿਲਦੇ ਨੇ ਸਿੱਧੇ ਤੌਰ?
ਆਫ ਕੋਰਸ ਮਿਲਦੇ ਨੇ ਸਰ। ਪਹਿਲਾਂ ਵੀ ਐਸਐਚਓ ਛੇ ਮਹੀਨੇ ਰਹਿ ਕੇ ਗਿਆ, ਉਸ ਤੋਂ ਬਾਅਦ ਇਹਦੀ ਬਦਲੀ ਹੋ ਗਈ। ਹੁਣ ਫੇਰ ਦੁਬਾਰਾ ਇਹਨੇ ਸਪੈਸ਼ਲ ਬਲੌਂਗੀ ਆਇਆ ਕਿ ਇਹਨਾਂ ਦੇ ਕੰਮ ਰੋਕੇ ਜਾਣ। ਉਹਦੇ ਮਨ ਦੀ ਕੀ ਮਨਸ਼ਾ ਅਸੀਂ ਨਹੀਂ ਜਾਣਦੇ। ਇਹ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਤੰਗ ਪਰੇਸ਼ਾਨ ਕਰ ਸਕਦਾ। ਇਹ ਕਿਤੇ ਵੀ ਹੋਏਗਾ, ਕਿਤੇ ਵੀ ਤੰਗ ਪਰੇਸ਼ਾਨ ਕਰ ਸਕਦਾ। ਜਿਹੜਾ ਲੁਧਿਆਣੇ ਤੱਕ ਜਿੰਨੇ ਅੱਜ ਇਹਦੇ ਹੱਥ ਪਹੁੰਚ ਗਏ, ਜਿਹਨੇ ਬਗਾਨੇ ਪਰਚੇ 'ਚ ਨਾਮਜ਼ਦ ਕਰਾਤਾ, ਉਹ ਕੀ ਨਹੀਂ ਕਰ ਸਕਦਾ? ਸਭ ਕੁਝ ਕਰ ਸਕਦਾ। ਉਹ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਉਠਾ ਰਿਹਾ। ਇਹ ਸਸਪੈਂਡ ਹੋਣਾ ਚਾਹੀਦਾ।
ਸੋ ਬਿਲਕੁਲ ਇਹ ਔਰਤ ਸੀ ਕਿ ਜਿਨ੍ਹਾਂ ਦੇ ਵੱਲੋਂ ਇਸ ਪੂਰੇ ਕਾਂਡ ਨੂੰ ਲੈ ਕੇ ਅੱਜ ਡੀਐਸਪੀ ਦਫ਼ਤਰ ਵਿਖੇ ਮੰਗ ਪੱਤਰ ਦਿੱਤਾ ਗਿਆ ਤੇ ਪਰਚਾ ਦਰਜ ਕਰਨ ਦੀ ਮੰਗ ਜਿਹੜੀ ਉਹ ਕੀਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੇ ਵੱਲੋਂ ਐਸਐਚਓ ਦੇ ਉੱਪਰ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਨਜਾਇਜ਼ ਤੌਰ ਤੇ ਪਰਚਾ ਜਿਹੜਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ, nirpakh post.